25 ਘੇਰਾ ਬਣਿਆ ਹੋਊਗਾ ਜੀ ਇਹਦਾ, ਚੈੱਕ ਕਰ ਲਓ, ਹੈਂਡ ਵਰਕ ਦਾ 25 ਘੇਰਾ ਹੋਊਗਾ ਜੀ।
1250 ਰੁਪਏ ਦਾ। ਓਕੇ।
25 ਘੇਰਾ ਬਣਿਆ ਹੋਊਗਾ ਤੇ ਇਸ ਦੇ ਨਾਲ ਬਾਜੂ ਤੇ ਬਾਟਮ ਦੇ ਵਿੱਚੋਂ ਇੱਕ ਆਪਸ਼ਨ ਰਹਿਣ ਵਾਲੀ ਹੈ, ਚਾਹੇ ਬਾਜੂ ਬਣਾ ਲਿਓ ਚਾਹੇ ਬਾਟਮ।
ਠੀਕ ਹੈ ਜੀ।
ਤੇ ਨਾਲ ਇਸ ਦੇ ਦੁਪੱਟੇ ਦੇ ਉੱਤੇ ਵਰਕ ਵੀ ਹੋਇਆ ਹੋਏਗਾ ਤੇ ਨਾਲ ਲੱਗੀ ਹੋਊਗੀ ਲੈਸ।
ਹਾਂਜੀ। ਲਓ ਜੀ।
ਇਹ 1250 ਰੁਪਏ ਦਾ ਸੂਟ ਆ ਜੀ।
ਓਕੇ ਜੀ।
ਵੀਡੀਓ ਵਾਲਾ ਡਿਜ਼ਾਈਨ ਆ ਜੀ। ਇਹ ਸਾਰੇ ਸੂਟ ਅਸੀਂ ਹੁਣ ਤੁਹਾਨੂੰ ਆਫਰ ਪ੍ਰਾਈਸ ਵਾਲੇ ਦਿਖਾਵਾਂਗੇ। ਬਾਜੂ ਬਾਟਮ ਦੋਨੇ ਬਣੇ ਹੋਣਗੇ ਜੀ, ਇਹਦੇ ਉੱਤੇ ਬਾਜੂ ਵੀ ਬਣਿਆ ਹੋਊਗਾ ਤੇ ਬਾਟਮ ਵੀ ਬਣੇ ਹੋਣਗੇ, ਦੋਨੇ ਚੀਜ਼ਾਂ ਬਣੀਆਂ ਹੋਣਗੀਆਂ।
ਓਕੇ ਜੀ। ਹਾਂਜੀ।
ਤੇ ਦੁਪੱਟਾ ਇਸ ਦਾ ਬਹੁਤ ਸੋਹਣਾ ਬੁਟੀਕ ਸਟਾਈਲ ਲੈਸਿਸ ਵਾਲਾ ਦੁਪੱਟਾ ਹੋਊਗਾ, ਜਿਵੇਂ ਕੁੜੀਆਂ ਕਤਰੀਆਂ ਪਸੰਦ। ਬਾਜੂ ਬਾਟਮ ਦੋਨੇ ਬਣੇ ਹੋਣਗੇ।
ਹਾਂਜੀ।
ਇਸ ਦਾ ਘੇਰਾ ਹੋਊਗਾ, ਬਾਜੂ ਤੇ ਬਾਟਮ ਆਹਾ ਹੋਣਗੇ ਬਾਜੂ ਤੇ ਆਹ ਰਹਿਣ ਵਾਲਾ ਬਾਟਮ।
ਓਕੇ।
ਤੇ ਦੁਪੱਟਾ ਇਸ ਦਾ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਏਗਾ ਜੀ।
ਠੀਕ ਆ ਵੀਰੇ। ਹਾਂਜੀ।
ਆਹ ਹੋਏਗਾ ਦੁਪੱਟਾ, ਇਹ ਹੋਊਗਾ ਜੀ 3000 ਦਾ ਸੂਟ।
ਲਓ ਜੀ।
ਚੈੱਕ ਕਰਵਾ ਦਿਓ। ਫੋਰ ਰੇਟ ਰਹਿਣ ਵਾਲੇ ਬਹੁਤ ਜੈਨੂਅਨ।
ਜੀ। ਹਾਂਜੀ।
ਸਲਵਾਰ ਦੇ ਉੱਤੇ ਹੋਏਗਾ ਵਰਕ ਤੇ ਬਾਜੂ ਦੇ ਉੱਤੇ ਹੋਏਗਾ ਵਰਕ ਤੇ ਦੁਪੱਟਾ ਵੀ ਰਹਿਣ ਵਾਲਾ ਬਹੁਤ ਸੋਹਣਾ।
ਠੀਕ ਆ ਜੀ।
ਜਿਹੜੇ ਕਲਰ ਕੰਬੀਨੇਸ਼ਨਾਂ 'ਚ ਚਾਹੀਦੇ ਨੇ ਉਹਨਾਂ ਨੂੰ ਕਲਰ ਕੰਬੀਨੇਸ਼ਨ ਨਾਲ ਵੀ ਮਿਲ ਜਾਣਗੇ।
ਹਾਂਜੀ। ਠੀਕ ਆ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲਾ ਫੈਸ਼ਨ ਇੰਸਟਾ ਤੇ। ਜਿਵੇਂ ਵਿਆਹਾਂ ਸ਼ਾਦੀਆਂ ਸੀਜ਼ਨ ਆ ਗਿਆ ਨਾ, ਬਹੁਤ ਵੱਡੀ ਇਹਨਾਂ ਨੇ ਸੇਲਾਂ ਲਾਤੀਆਂ, ਬਹੁਤ ਵੱਡੇ ਧਮਾਕੇ ਕਰਤੇ ਤੇ ਬਾਕੀ ਸਾਰੀ ਆਪਾਂ ਕਲੈਕਸ਼ਨ ਤੁਹਾਨੂੰ ਦਿਖਾਵਾਂਗੇ ਤੇ ਕਿ ਕਿਵੇਂ ਦੀ ਸਾਰੀ ਕਲੈਕਸ਼ਨ ਉਹ ਵੀ ਤੁਹਾਨੂੰ ਦੱਸਾਂਗੇ। ਐਡਰੈਸ ਵੀਰੇ ਕੀ ਪੈ ਜਾਂਦਾ ਆਪਣਾ
ਸਾਡਾ ਜੀ ਚਾਹੇ ਦਿੱਲੀ ਗੇਟ ਚਾਹੇ ਸਰਹੰਦੀ ਗੇਟ, ਦੋਨਾਂ ਤੋਂ ਵਿਚਕਾਰ ਪੈਂਦਾ ਅਜ਼ੀਮਪੁਰਾ ਮਾਰਕੀਟ ਆ। ਇਸ ਦੇ ਵਿੱਚ ਫੈਸ਼ਨਿਸਟਾ ਜਿੱਥੋਂ ਮਰਜ਼ੀ ਪੁੱਛ ਲਿਓ ਜਾਂ ਫਿਰ ਦਿੱਲੀ ਗੇਟ ਜਾਂ ਸਰਹੰਦੀ ਗੇਟ ਆ ਕੇ ਸਾਨੂੰ ਕਾਲ ਕਰ ਦਿਓ, ਸਾਡਾ ਮੁੰਡਾ ਤੁਹਾਨੂੰ ਉੱਥੋਂ ਆ ਕੇ ਪਿਕ ਕਰਕੇ ਲੈ ਕੇ ਆਏਗਾ।
ਤੇ ਕੀ ਕੀ ਆਫਰਾਂ ਲਾਤੀਆਂ ਫਿਰ ਅੱਜ ਆਪਾਂ ਨੇ?
ਸਾਡੇ ਕੋਲੋਂ ਜੀ ਅਸੀਂ ਤੁਹਾਨੂੰ ਸੂਟ ਦਿਖਾਣੇ ਬਹੁਤ ਘੱਟ ਰੇਟਾਂ ਦੇ ਉੱਤੇ, ਵਿਆਹ ਸ਼ਾਦੀਆਂ ਲਈ ਸਪੈਸ਼ਲ ਆਫਰ ਲਾਇਆ ਹੋਇਆ। ਸਾਡੇ ਕੋਲੇ 400 ਤੋਂ ਸੂਟ ਸਟਾਰਟ ਹੋ ਜਾਊਗਾ, ਪੂਰਾ ਵਧੀਆ 5 ਮੀਟਰ ਕੱਪੜਾ ਤੇ ਵਧੀਆ 2.5 ਮੀਟਰ ਦੁਪੱਟੇ ਹੋਣਗੇ ਜੀ। ਉੱਪਰ ਨੂੰ ਜਿੰਨਾ ਮਰਜ਼ੀ ਲੈ ਲਿਓ, ਜਿੰਨਾ ਮਰਜ਼ੀ ਹੈਵੀ ਲੈ ਲਿਓ, ਜਿਵੇਂ ਮਰਜ਼ੀ ਗਰਲਿਸ਼, ਸਾਰੇ ਹੋਣਗੇ ਬੁਟੀਕ ਸਟਾਈਲ ਸੂਟ।
ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲਾ ਫੈਸ਼ਨ ਇੰਸਟਾ ਤੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਆਪਾਂ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਇਹ ਸ਼ਹਿਰ ਮਲੇਰਕੋਟਲੇ ਦਾ ਅਜੀਮਪੁਰਾ ਬਾਜ਼ਾਰ, ਤੁਸੀਂ ਸਰਹੰਦੀ ਗੇਟ ਤੋਂ ਵੀ ਪਹੁੰਚ ਸਕਦੇ ਹੋ, ਤੁਸੀਂ ਦਿੱਲੀ ਗੇਟ ਤੋਂ ਵੀ ਪਹੁੰਚ ਸਕਦੇ ਹੋ। ਠੀਕ ਆ ਜੀ। ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਉਂਦੇ ਹਾਂ ਅੱਜ ਫੈਸ਼ਨ ਇੰਸਟਾ ਵਾਲਾ ਦੀ। ਤੇ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ ਵੀਰੇ।
ਆਹ ਚੈੱਕ ਕਰੋ ਜੀ, 400 ਰੁਪਏ ਦਾ ਸੂਟ ਹੋਊਗਾ, ਪੂਰਾ 5 ਮੀਟਰ ਕੱਪੜਾ ਹੋਊਗਾ, ਕਲਰ ਇਹ 'ਚ ਲਾਈਟ ਡਾਰਕ ਮਿਲ ਜਾਣਗੇ, ਲੈਂਥ ਦੀ ਕੋਈ ਦਿੱਕਤ ਨਹੀਂ ਹੋਊਗੀ।
ਓਕੇ ਵੀਰੇ।
ਲੈਣ ਦੇਣ ਦੇ ਵਿੱਚ ਜੇ ਤੁਸੀਂ ਕੁੜੀਆਂ ਨੂੰ ਦੇਣੇ ਹੋ ਕੁੜੀਆਂ ਵਾਲੇ ਰੰਗ ਵੀ ਮਿਲ ਜਾਣਗੇ, ਜੇ ਤੁਸੀਂ ਆਂਟੀਆਂ ਵਾਲੇ ਲੈਣੇ ਨੇ ਆਂਟੀਆਂ ਵਾਲੇ ਰੰਗ।
ਓਕੇ।
ਦੁਪੱਟਾ 2.5 ਮੀਟਰ ਜੀ, ਆਹ ਚੈੱਕ ਕਰ ਲਓ, ਸਾਰੇ ਡਿਜ਼ਾਈਨ ਹੋਣਗੇ। ਇੱਕ ਡਿਜ਼ਾਈਨ ਤੁਹਾਨੂੰ ਮੈਂ ਇੱਕ ਹੋਰ ਖੋਲ ਕੇ ਦਿਖਾ ਦਾਂਗਾ।
ਲਓ ਜੀ। ਹਾਂਜੀ ਵੀਰੇ।
ਆਹ ਚੈੱਕ ਕਰੋ, ਦੁਪੱਟਾ ਪੇਂਟ ਵਾਲਾ ਦੁਪੱਟਾ ਹੋਊਗਾ ਜੀ, ਬਹੁਤ ਸੋਹਣਾ, ਚੈੱਕ ਕਰੋ। ਇਹ 400 ਵਾਲੇ ਸੂਟ ਦਾ ਦੁਪੱਟਾ ਜੀ।
ਲਓ ਵੀ।
ਇਹਦੇ ਵਿੱਚ ਤੁਹਾਨੂੰ ਕਲਰ ਵੀ ਹੋਰ ਦਿਖਾ ਦੇਣਾ ਮੈਂ, 20 ਗਲੇ ਵਾਲਾ ਚਾਹੀਦਾ ਉਹ ਗਰਲਿਸ਼ ਚਾਹੀਦਾ ਹੋਊਗਾ, ਗਰਲਿਸ਼ ਵੀ ਮਿਲ ਜਾਣਗੇ।
ਹਾਂਜੀ। ਠੀਕ ਆ ਜੀ।
ਪਿਓਰ ਕਾਟਨ ਮਸਲੀਨ ਹੋਊਗੀ ਜੀ। ਆਹ ਚੈੱਕ ਕਰੋ, ਆਹ ਇਸ ਦੇ ਵਿੱਚ ਆ ਨਾਲ ਪੇਂਟ ਵਾਲਾ ਦੁਪੱਟਾ ਹੋਊਗਾ।
ਲਓ ਜੀ।
ਤੇ ਜੇ ਤੁਹਾਨੂੰ ਚਾਹੀਦਾ ਵੀ ਗਲਾ ਤਾਂ ਵੀ ਗਲੇ ਵਾਲਾ 400 ਦਾ ਸੂਟ ਹੋਊਗਾ ਜੀ, ਚਾਹੇ 50 ਸੂਟ, 100 ਸੂਟ, ਜਿੰਨੇ ਤੁਹਾਨੂੰ ਚਾਹੀਦੇ ਹੋਣਗੇ ਇੱਕ ਨਾਲ ਦੇ ਤੁਹਾਨੂੰ ਉਪਲਬਧ ਕਰ ਦਾਂਗੇ।
ਹਾਂਜੀ ਹਾਂਜੀ। ਓਕੇ। ਲਓ ਜੀ।
ਇਸੇ ਟਾਈਮ ਤੁਹਾਨੂੰ ਮਿਲ ਜਾਣਗੇ। ਆ ਵੀ ਗਲੇ ਵਾਲਾ ਹੋਊਗਾ, 5 ਮੀਟਰ ਕੱਪੜਾ ਹੋਊਗਾ ਜੀ, ਤਾਂ ਆ ਪੇਂਟ ਵਾਲਾ ਇਸ ਦੇ ਨਾਲ ਹੋਊਗਾ ਦੁਪੱਟਾ।
ਹਾਂਜੀ।
ਇਹ ਹੋਊਗੀ 400 ਦੀ ਰੇਂਜ।
ਠੀਕ ਆ ਵੀਰੇ।
ਇਹਨਾਂ ਵਿੱਚ ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ ਜੀ ਤੁਹਾਨੂੰ।
ਓਕੇ ਵੀਰੇ।
ਤੇ ਇਸ ਤੋਂ ਬਾਅਦ ਜੇ ਤੁਸੀਂ ਥੋੜਾ ਜਿਹਾ ਰੇਂਜ ਉੱਪਰ ਨੂੰ ਜਾਵੋਗੇ, ਆ 1050 ਰੁਪਏ ਦੇ ਵਿੱਚ ਔਰਗੰਜ਼ਾ ਦਾ ਸੂਟ ਹੋਊਗਾ ਜੀ, ਤੇ ਇਹਦੇ ਉੱਤੇ ਹੈਂਡ ਵਰਕ ਹੋਇਆ ਹੋਊਗਾ, ਬਾਜੂ ਬਾਟਮ 'ਚੋਂ ਇੱਕ ਆਪਸ਼ਨ ਬਣਿਆ ਹੋਊਗਾ।
ਹਾਂਜੀ। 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 ਠੀਕ ਹੈ।
ਚੈੱਕ ਕਰੋ, ਪੂਰਾ 5 ਮੀਟਰ ਕੱਪੜਾ ਲੱਗਿਆ ਹੋਏਗਾ, ਔਰਗੰਜ਼ਾ ਦਾ ਸੂਟ ਹੋਊਗਾ।
ਓਕੇ।
ਹੈਂਡ ਵਰਕ ਚੈੱਕ ਕਰਾ ਦਿਓ। 1050 ਰੁਪਏ ਦਾ ਸੂਟ ਆ ਜੀ ਇਹ।
ਠੀਕ ਆ ਵੀਰੇ।
ਇਹਦੇ ਚੋਂ ਬਾਜੂ ਤੇ ਬਾਟਮ ਚੋਂ ਇੱਕ ਆਪਸ਼ਨ ਹੋਊਗਾ, ਚਾਹੇ ਬਾਜੂ ਬਣਾ ਲਿਓ ਚਾਹੇ ਬਾਟਮ।
ਠੀਕ ਆ ਜੀ।
ਤੇ ਇਸ ਦੇ ਨਾਲ ਦੁਪੱਟਾ ਹੋਊਗਾ ਕੱਟ ਵਰਕ ਵਾਲਾ ਪੂਰਾ ਸੋਹਣਾ।
ਲਓ ਵੀ।
ਇਹਦੇ ਚਾਰੇ ਸਾਈਡਾਂ ਦੇ ਉੱਤੇ ਜੀ ਕੱਟ ਵਰਕ ਹੋਇਆ ਹੋਊਗਾ।
ਹਾਂਜੀ ਵੀਰੇ।
ਵਿੱਚ ਤੁਸੀਂ ਅਗਰ ਇਸ ਦੇ ਨਾਲ ਗਰਲਿਸ਼ ਲੈਣਾ, ਗਰਲਿਸ਼ ਮਿਲ ਜਾਣਗੇ।
ਓਕੇ।
ਜੇ ਆਂਟੀ ਸਟਾਈਲ ਲੈਣਾ, ਆਂਟੀ ਸਟਾਈਲ ਮਿਲ ਜਾਣਗੇ। ਹੈਂਡ ਵਰਕ ਹੋਇਆ ਹੋਊਗਾ, 1050।
ਠੀਕ ਆ ਵੀਰੇ।
ਇਸ ਤੋਂ ਬਾਅਦ ਜੇ ਤੁਸੀਂ ਹੈਂਡ ਵਰਕ ਵਾਲਾ ਸੂਟ ਲੈਣਾ, ਥੋੜੀ ਜਿਹੀ ਰੇਂਜ ਹੋਰ ਪਲੱਸ ਕਰਨੀ ਆ, ਇਹ ਨਵਾਂ ਕੱਪੜਾ ਹੋਊਗਾ ਜੀ, ਆਸਟ੍ਰੇਲੀਅਨ ਕਰੇਪ ਬੋਲਦੇ ਨੇ ਇਸ ਨੂੰ।
ਹਾਂਜੀ। ਓਕੇ।
ਇਹ ਹੋਊਗਾ 1250 ਰੁਪਏ ਦਾ।
ਲਓ ਜੀ, 1250 ਰੁਪਏ ਦਾ।
25 ਘੇਰਾ ਬਣਿਆ ਹੋਊਗਾ ਜੀ ਇਹਦਾ, ਚੈੱਕ ਕਰ ਲਓ, ਹੈਂਡ ਵਰਕ ਦਾ 25 ਘੇਰਾ ਹੋਊਗਾ ਜੀ, 25 ਘੇਰਾ ਬਣਿਆ ਹੋਊਗਾ।
ਓਕੇ।
ਤੇ ਇਸ ਦੇ ਨਾਲ ਬਾਜੂ ਤੇ ਬਾਟਮ ਦੇ ਵਿੱਚੋਂ ਇੱਕ ਆਪਸ਼ਨ ਰਹਿਣ ਵਾਲੀ ਹੈ, ਚਾਹੇ ਬਾਜੂ ਬਣਾ ਲਿਓ ਚਾਹੇ ਬਾਟਮ।
ਠੀਕ ਆ ਜੀ।
ਤੇ ਨਾਲ ਇਸ ਦੇ ਦੁਪੱਟੇ ਦੇ ਉੱਤੇ ਵਰਕ ਵੀ ਹੋਇਆ ਹੋਏਗਾ ਤੇ ਨਾਲ ਲੱਗੀ ਹੋਊਗੀ ਲੈਸ।
ਹਾਂਜੀ। ਲਓ ਜੀ।
ਇਹ 1250 ਰੁਪਏ ਦਾ ਸੂਟ ਆ ਜੀ।
ਓਕੇ ਵੀਰੇ।
ਕੱਪੜਾ ਹੋਊਗਾ ਪੂਰਾ 5 ਮੀਟਰ। ਇਸ ਦੇ ਵਿੱਚ ਰੰਗ ਜਿੰਨੇ ਮਰਜ਼ੀ ਲੈ ਲਿਓ ਤੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ।
ਹਾਂਜੀ।
ਇਸ ਦੇ ਵਿੱਚ ਡਿਜ਼ਾਈਨ ਵੱਧ ਮਿਲ ਜਾਣਗੇ।
ਲਓ ਜੀ।
ਜੇ ਗਰਲਿਸ਼ ਡਾਰਕ ਚਾਹੀਦੇ ਨੇ, ਡਾਰਕ ਵੀ ਮਿਲ ਜਾਣਗੇ, ਜੇ ਲਾਈਟ ਚਾਹੀਦੇ ਨੇ, ਲਾਈਟ।
ਹਾਂਜੀ।
ਆ ਦੇਖੋ, ਕਰੋ ਚੈੱਕ, ਟੋਟਲ ਹੈਂਡ ਦੇ ਵਰਕ ਹੋਣਗੇ ਜੀ।
ਠੀਕ ਆ ਵੀਰੇ। ਲਓ ਜੀ। ਹਾਂਜੀ।
ਇਹ ਸੂਟ ਹੈਗਾ ਜੀ 1250 ਰੁਪਏ ਦਾ ਸੂਟ। ਇਸ ਦੇ ਉੱਤੇ ਹੋਏਗਾ, ਜਿਵੇਂ ਦੂਸਰੇ ਦੇ ਉੱਤੇ ਲੈਸ ਲੱਗੀ ਹੋਈ ਸੀ, ਇਹਦੇ ਉੱਤੇ ਹੋਏਗਾ ਕੱਟ ਵਰਕ।
ਠੀਕ ਆ ਵੀਰੇ। ਹਾਂਜੀ। ਲਓ ਜੀ।
ਇਸ ਤੋਂ ਬਾਅਦ ਜੇ ਤੁਸੀਂ ਥੋੜਾ ਜਿਹਾ ਉੱਪਰ ਨੂੰ ਚੱਲਣਾ, ਵੀਡੀਓ ਫੋਟੋ ਵਾਲੇ ਡਿਜ਼ਾਈਨ ਬਣਾਉਣੇ ਆ ਜੀ ਅਸੀਂ ਸਾਰੇ ਬੁਟੀਕ ਸਟਾਈਲ।
ਹਾਂਜੀ।
ਆਹ ਗਲਾਸ ਦੇ ਉੱਤੇ ਹੋਏਗਾ, pure glass, Glass tissue ਵੀ ਬੋਲ ਦਿੰਦੇ ਨੇ, ਗਲਾਸ ਔਰਗੈਂਜ਼ਾ ਵੀ ਬੋਲ ਦਿੰਦੇ ਨੇ।
okay.
ਚੈੱਕ ਕਰੋ ਡਿਜ਼ਾਈਨ, ਵੀਡੀਓ ਵਾਲਾ ਡਿਜ਼ਾਈਨ ਆ ਜੀ।
ਹਾਂਜੀ।
ਇਹ ਸਾਰੇ ਸੂਟ ਅਸੀਂ ਹੁਣ ਤੁਹਾਨੂੰ ਆਫਰ ਪ੍ਰਾਈਸ ਵਾਲੇ ਦਿਖਾਵਾਂਗੇ। ਬਾਜੂ ਬਾਟਮ ਦੋਨੇ ਬਣੇ ਹੋਣਗੇ ਜੀ, ਇਹਦੇ ਉੱਤੇ ਬਾਜੂ ਵੀ ਬਣਿਆ ਹੋਊਗਾ ਤੇ ਬਾਟਮ ਵੀ ਬਣੇ ਹੋਣਗੇ, ਦੋਨੇ ਚੀਜ਼ਾਂ ਬਣੀਆਂ ਹੋਣਗੀਆਂ।
ਓਕੇ ਜੀ। ਹਾਂਜੀ।
ਤੇ ਦੁਪੱਟਾ ਇਸ ਦਾ ਬਹੁਤ ਸੋਹਣਾ ਬੁਟੀਕ ਸਟਾਈਲ ਲੈਸਿਸ ਵਾਲਾ ਦੁਪੱਟਾ ਹੋਊਗਾ, ਜਿਵੇਂ ਕੁੜੀਆਂ ਕਤਰੀਆਂ ਪਸੰਦ ਕਰਦੀਆਂ ਨੇ।
ਹਾਂਜੀ।
2.5 ਮੀਟਰ ਦਾ ਦੁਪੱਟਾ ਹੋਊਗਾ ਪੂਰਾ ਸਰਦਾਰੀ ਤੇ ਲੈਸ ਲੱਗੀ ਹੋਊਗੀ।
ਠੀਕ ਆ ਵੀਰੇ।
ਜੇ ਜਿਹੜੇ ਆਰੀ ਪਲੱਸ ਹੈਂਡ ਵਰਕ ਨੂੰ ਪਸੰਦ ਕਰਦੇ ਨੇ ਕਿ ਆਰੀ ਵਰਕ ਵੀ ਹੋਵੇ ਨਾਲ ਹੈਂਡ ਵਰਕ ਹੋਇਆ ਹੋਵੇ, ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਹੋਊਗਾ ਜੀ।
ਹਾਂਜੀ। ਲਓ ਜੀ। ਹਾਂਜੀ।
ਬਾਜੂ ਤੇ ਬਾਟਮ ਦੋਨਾਂ ਤੇ ਵਰਕ ਹੋਊਗਾ, ਬਾਜੂ ਵੀ ਬਣੇ ਹੋਣਗੇ ਇਹਦੇ ਤੇ ਬਾਟਮ ਵੀ ਬਣੇ ਹੋਣਗੇ।
ਹਾਂਜੀ।
ਆ ਹੋਊਗੀ ਸਲਵਾਰ, ਆ ਘੇਰਾ, ਗਲਾ, ਬਾਜੂ ਤੇ ਇਸ ਦਾ ਦੁਪੱਟਾ ਹੋਊਗਾ ਲਾਜਵਾਬ ਜੀ।
ਓਕੇ। ਠੀਕ ਆ ਵੀਰੇ।
ਸੂਟ ਰਹਿਣ ਵਾਲਾ ਜੀ ਇਹ 2450 ਰੁਪਏ ਦਾ,
ਲਓ ਜੀ, 2450।
ਪੂਰਾ ਹੈਵੀ ਆਰੀ ਪਲੱਸ ਹੈਂਡ ਵਰਕ 2450 ਰੁਪਏ ਦੇ ਵਿੱਚ ਦਵਾਂਗੇ ਜੀ।
ਠੀਕ ਆ ਜੀ।
ਇਸ ਦੇ ਵਿੱਚ ਡਿਜ਼ਾਈਨ ਕਲਰ ਵਾਧੂ ਮਿਲ ਜਾਣਗੇ। ਆਹ ਚੈੱਕ ਕਰੋ ਜੀ, ਆਹ 2750 ਵਾਲਾ ਆਰੀ ਤੇ ਹੈਂਡ ਵਰਕ ਹੋਊਗਾ ਹੈਵੀ।
ਓਕੇ ਵੀਰੇ। ਓਕੇ।
ਆਹ ਚੈੱਕ ਕਰ ਲਓ,
ਲਓ ਜੀ।
ਗਲਾ, ਘੇਰਾ, ਬਾਜੂ, ਬਾਟਮ। ਆ ਬਾਜੂ ਚੈੱਕ ਕਰਾ ਦਿਓ ਭੈਣਾਂ ਨੂੰ, ਪੂਰੇ ਹੈਵੀ ਬਾਟਮ ਹੋਣਗੇ।
ਓਕੇ ਵੀਰੇ। ਓਕੇ।
ਆ ਸਲਵਾਰ ਦੀ ਵਰਕ ਹੋਊਗਾ ਤੇ ਦੁਪੱਟਾ ਇਸ ਦਾ ਲਾਜਵਾਬ ਦੁਪੱਟਾ ਬਣਿਆ ਹੋਊਗਾ ਜੀ।
ਹਾਂਜੀ।
ਬਹੁਤ ਸੋਹਣਾ, ਚੈੱਕ ਕਰੋ ਲੈ।
ਲਓ ਜੀ। ਹਾਂਜੀ।
ਆਹ ਦੁਪੱਟਾ ਹੋਊਗਾ, ਦੁਪੱਟੇ ਦੇ ਉੱਤੇ ਪੂਰਾ 2.5 ਮੀਟਰ ਦੇ ਉੱਤੇ ਹੈਵੀ ਵਰਕ ਰਹਿਣ ਵਾਲਾ ਜੀ।
ਠੀਕ ਆ ਵੀਰੇ।
ਤੇ ਇਸ ਦੇ ਵਿੱਚ ਇੱਕ ਆਰੀ ਵਰਕ ਦੇ ਵਿੱਚ ਫੋਰ ਸਾਈਡ ਵਰਕ ਵਾਲਾ ਦਿਖਾਈਓ ਰਾਜੇ। ਇੱਕ ਆਹ ਚੈੱਕ ਕਰੋ ਜੀ।
ਹਾਂਜੀ।
ਕਲਰ ਵੀ ਤੁਹਾਨੂੰ ਯੂਨੀਕ ਮਿਲਣਗੇ। ਸਾਰਾ ਬੁਟੀਕਾਂ ਦਾ ਕੰਮ ਆ, ਸਾਡੇ ਕੋਲ ਹੋਲਸੇਲ ਲਈ ਬੁਟੀਕਾਂ ਲੈਣ ਆਉਂਦੀਆਂ ਨੇ।
ਓਕੇ ਵੀਰੇ।
ਆਹ ਚੈੱਕ ਕਰੋ, ਬਾਜੂ ਬਾਟਮ ਦੋਨੇ ਬਣੇ ਹੋਣਗੇ।
ਹਾਂਜੀ।
ਇਸ ਦਾ ਘੇਰਾ ਹੋਊਗਾ, ਬਾਜੂ ਤੇ ਬਾਟਮ ਆਹ ਹੋਣਗੇ ਬਾਜੂ ਤੇ ਆਹ ਰਹਿਣ ਵਾਲਾ ਬਾਟਮ।
ਓਕੇ।
ਤੇ ਦੁਪੱਟਾ ਇਸ ਦਾ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਏਗਾ ਜੀ।
ਠੀਕ ਆ ਵੀਰੇ। ਹਾਂਜੀ।
ਆਹ ਹੋਏਗਾ ਦੁਪੱਟਾ, ਇਹ ਹੋਊਗਾ ਜੀ 3000 ਦਾ ਸੂਟ।
ਲਓ ਜੀ।
ਚੈੱਕ ਕਰਵਾ ਦਿਓ, ਫੋਰ ਸਾਈਡ ਦੁਪੱਟੇ ਦੇ ਉੱਤੇ ਵਰਕ ਹੋਊਗਾ, ਨਾਲ ਨੂੰ ਲੱਗੀ ਹੋਏਗੀ ਲੈਸ।
ਹਾਂਜੀ।
ਬਹੁਤ ਸੋਹਣਾ ਡਿਜ਼ਾਈਨ ਆ, 2.5 ਮੀਟਰ ਦਾ ਪੂਰਾ ਦੁਪੱਟਾ ਲੱਗਿਆ ਹੋਊਗਾ, ਵਰਕ ਹੋਊਗਾ ਪੂਰਾ ਨਜ਼ਾਰੇਦਾਰ।
ਠੀਕ ਆ ਵੀਰੇ। ਹਾਂਜੀ।
ਹੈਂਡ ਵਰਕ ਵਾਲੇ ਜਿਹੜੇ ਇਕੱਲੇ ਹੈਂਡ ਚਾਹੁੰਦੇ ਨੇ, ਸਾਡੇ ਕੋਲ 30 35 ਤਰ੍ਹਾਂ ਦੇ ਨਵੇਂ ਫੈਬਰਿਕ ਮਿਲ ਜਾਣਗੇ ਜਿਹੜੇ ਤੁਸੀਂ ਦੇਖੇ ਵੀ ਨਹੀਂ ਹੋਣੇ।
ਓਕੇ। ਲਓ ਜੀ।
ਚੈੱਕ ਕਰ ਲਓ, ਇਹ ਹੋਊਗਾ 3000 ਦਾ ਜੀ, ਪੂਰਾ ਹੈਵੀ ਬਾਜੂ ਤੇ ਬਾਟਮ, ਬਾਜੂ ਵੀ ਬਣੇ ਹੋਣਗੇ ਤੇ ਆਹ ਬਾਜੂ ਬਣੇ ਹੋਏ ਨੇ ਤੇ ਆਹ ਬਣੇ ਹੋਣਗੇ ਬਾਟਮ।
ਹਾਂਜੀ। ਠੀਕ ਹੈ। ਓਕੇ ਜੀ।
ਇਹ ਰਹੇਗਾ 3000 ਦੀ ਰੇਂਜ 'ਚ।
ਠੀਕ ਆ ਵੀਰੇ। ਹਾਂਜੀ।
ਤੇ ਜਿਨ੍ਹਾਂ ਨੂੰ ਚਾਹੀਦੇ ਨੇ ਨਵੀਆਂ ਚੀਜ਼ਾਂ ਗਲਾਸ ਦੇ ਉੱਤੇ, ਆ ਦੇਖੋ,
ਹਾਂਜੀ।
ਇਹ ਸਾਰੇ ਜੀ ਮੇਨ ਡਿਸਕਾਊਂਟ ਪ੍ਰਾਈਸ ਦੇ ਉੱਤੇ ਅਸੀਂ ਵੇਚ ਰਹੇ ਹਾਂ।
ਓਕੇ ਵੀਰੇ।
ਆਹ ਕਰ ਲਓ ਚੈੱਕ, ਦਬਕੇ ਦਾ ਵਰਕ ਹੋਊਗਾ ਜੀ।
ਲਓ ਜੀ, ਵਰਕ ਚੈੱਕ ਕਰੋ ਨਾ।
ਆਹ ਬਾਜੂ ਦੇ ਵੀ ਵਰਕ ਹੋਊਗਾ, ਨਾਲ ਨੂੰ ਪਿਓਰ ਦੀ ਬਾਟਮ ਹੋਊਗੀ, ਬਾਟਮ ਦੇ ਵੀ ਵਰਕ ਹੋਊਗਾ ਤੇ ਦੁਪੱਟਾ ਰਹਿਣ ਵਾਲਾ ਲਾਜਵਾਬ।
ਠੀਕ। ਓਕੇ ਵੀਰੇ।
ਆਹ ਚੈੱਕ ਕਰ ਲਓ, ਆਹ ਹੋਊਗਾ ਦੁਪੱਟਾ ਜੀ ਇਸ ਦਾ, ਪੂਰਾ ਸੋਹਣਾ ਹੈਂਡ ਦਾ ਵਰਕ ਹੋਊਗਾ, ਗਲਾਸ ਦਾ ਦੁਪੱਟਾ ਹੋਊਗਾ।
ਲਓ ਜੀ। ਠੀਕ ਆ ਜੀ। ਹਾਂਜੀ।
ਤੇ ਜਿਹੜੇ ਖੀਨ ਖਾਬ ਪਾਉਣ ਵਾਲੇ ਨੇ, ਕਹਿੰਦੇ ਨੇ ਜੀ ਖੀਨ ਖਾਬ ਚਾਹੀਦੀ ਆ, ਆਹ ਕਰਿਓ ਚੈੱਕ ਖੀਨ ਖਾਬ ਦਾ ਸੂਟ ਜੀ, ਬਹੁਤ ਸੋਹਣਾ ਡਿਜ਼ਾਈਨ ਹੋਊਗਾ ਪੈਚ ਵਰਕ ਵਾਲਾ।
ਹਾਂਜੀ। ਲਓ ਜੀ। ਓਕੇ।
ਚੈੱਕ ਕਰੋ ਪੈਚ, ਇਹਦੇ ਬਾਜੂ ਦੇ ਉੱਤੇ ਵੀ ਪੈਚ ਲੱਗਿਆ ਹੋਊਗਾ ਜੀ।
ਹਾਂਜੀ।
ਆਹ ਰਹਿਣ ਵਾਲੇ ਨੇ ਬਾਜੂ ਤੇ ਬਾਟਮ ਦੇ ਉੱਤੇ ਵਰਕ ਹੋਏਗਾ ਜੀ, ਆਹ ਹੋਏਗਾ ਬਾਟਮ ਤੇ ਆਹ ਰਹੇਗਾ ਲੈਸ ਵਾਲਾ ਦੁਪੱਟਾ।
ਠੀਕ ਆ ਵੀਰੇ। ਹਾਂਜੀ। ਠੀਕ ਆ ਜੀ।
ਤੇ ਜਿਨ੍ਹਾਂ ਨੂੰ ਚਾਹੀਦੀਆਂ ਨੇ ਰੇਂਜਾਂ ਉੱਚੀਆਂ ਦਬਕੇ ਦੇ ਵਰਕ, ਉਹ ਸਾਡੇ ਕੋਲ ਸਪੈਸ਼ਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।
ਹਾਂਜੀ। ਹਾਂਜੀ। ਓਕੇ।
ਆ ਚੈੱਕ ਕਰੋ ਕੱਪੜਾ, ਬਹੁਤ ਸੋਹਣਾ ਨਵਾਂ ਕੱਪੜਾ ਜੀ, ਪ੍ਰੋਪਰ ਦਬਕੇ ਦਾ ਕੰਮ ਹੋਊਗਾ, ਸਾਰਾ ਦਬਕੇ ਦਾ ਜਾਲ ਰਹਿਣ ਵਾਲਾ, ਬਹੁਤ ਸੋਹਣਾ ਗੱਠ ਦੀ ਕਢਾਈ ਹੋਊਗੀ।
ਓਕੇ। ਠੀਕ ਆ ਜੀ। ਹਾਂਜੀ।
ਤੇ ਇਸ ਦੇ ਜਿਹੜੀ ਬਾਟਮ ਆ, ਬਾਟਮ ਤੇ ਵੀ ਦੇਖੋ ਚੈੱਕ ਕਰਾ ਦਿਓ।
ਲਓ ਵੀ। ਠੀਕ।
ਆਹ ਸਲਵਾਰ ਹੋਊ ਨੈਚੁਰਲ ਕਰੇਪ ਦੀ ਤੇ ਦੁਪੱਟਾ ਰਹਿਣ ਵਾਲਾ ਇਸ ਦਾ ਚਿਨੌਨ ਦਾ, ਦੁਪੱਟੇ ਤੇ ਵੀ ਹੈਂਡ ਵਰਕ ਹੋਏਗਾ।
ਹਾਂਜੀ। ਓਕੇ ਵੀਰੇ।
ਜਿਹੜੇ ਕਹਿੰਦੇ ਨੇ ਕਿ ਥੋੜਾ ਹੋਰ ਅਲੱਗ ਚਾਹੀਦਾ, ਵਿੱਚ ਕੰਟਰਾਸਟ ਨਾ ਹੋਵੇ, ਸਿੰਗਲ ਕਲਰ ਹੋਵੇ, ਆ ਚੈੱਕ ਕਰ ਲਓ ਦਬਕੇ ਦਾ ਜਾਲ ਜੀ, ਪੂਰਾ ਸੂਟ ਦਬਕੇ ਨਾਲ ਭਰਿਆ ਪਿਆ ਜੀ।
ਹਾਂਜੀ। ਲਓ ਜੀ। ਹਾਂਜੀ।
ਰੇਟ ਰਹਿਣ ਵਾਲੇ ਬਹੁਤ ਜੈਨੂਅਨ।
ਹਾਂਜੀ।
ਸਲਵਾਰ ਦੇ ਉੱਤੇ ਹੋਏਗਾ ਵਰਕ ਤੇ ਬਾਜੂ ਦੇ ਉੱਤੇ ਹੋਏਗਾ ਵਰਕ ਤੇ ਦੁਪੱਟਾ ਵੀ ਰਹਿਣ ਵਾਲਾ ਬਹੁਤ ਸੋਹਣਾ।
ਠੀਕ ਆ ਜੀ।
ਜਿਹੜੇ ਕਲਰ ਕੰਬੀਨੇਸ਼ਨਾਂ 'ਚ ਚਾਹੀਦੇ ਨੇ ਉਹਨਾਂ ਨੂੰ ਕਲਰ ਕੰਬੀਨੇਸ਼ਨ ਨਾਲ ਵੀ ਮਿਲ ਜਾਣਗੇ।
ਹਾਂਜੀ। ਠੀਕ ਆ ਵੀਰੇ।
ਤੇ ਰਾਇਲ ਬਲੂ ਦੀ ਬਹੁਤ ਡਿਮਾਂਡ ਰਹਿੰਦੀ ਆ।
ਹਾਂਜੀ।
ਆ ਚੱਕੋ ਜੀ 2250 ਰੁਪਏ ਦੇ ਵਿੱਚ ਹੈਵੀ royal blue suit, Burberry satin ਦੇ ਉੱਤੇ ਹੋਏਗਾ।
ਹਾਂਜੀ।
ਚੈੱਕ ਕਰਾ ਦਿਓ, ਬਹੁਤ ਸੋਹਣਾ ਸੂਟ, ਵੀਡੀਓ ਵਾਲਾ ਡਿਜ਼ਾਈਨ ਹੋਊਗਾ। ਦੁਪੱਟਾ ਵੀ ਇਸ ਦਾ ਰਾਇਲ ਬਲੂ ਹੋਊਗਾ। 2250 ਰੁਪਏ ਰੇਟ ਰਹੇਗਾ ਜੀ ਇਹਦਾ।
2250।
ਲਿਮਟਿਡ ਸਟਾਕ, ਜਲਦੀ ਤੋਂ ਜਲਦੀ ਫੋਨ ਚੱਕੋ। 8567956000 ਤੇ ਕਾਲ ਕਰੋ ਜਾਂ ਫਿਰ ਮਲੇਰਕੋਟਲੇ ਵਿਜ਼ਿਟ ਕਰੋ। ਆਫਰਾਂ ਦੇ ਉੱਤੇ ਚੀਜ਼ਾਂ ਮਲੇਰਕੋਟਲੇ ਵੇਚੀਆਂ ਜਾ ਰਹੀਆਂ ਨੇ, ਚੈੱਕ ਕਰੋ। ਫਰਕਾਬਾਦੀ ਤਾਂ ਤੁਸੀਂ ਬਹੁਤ ਦੇਖਿਆ ਹੋਗਾ, ਪਰ ਇਹਦੇ ਨਾਲ ਦਾ ਤੁਹਾਨੂੰ ਡਿਜ਼ਾਈਨ ਨਹੀਂ ਮਿਲੂਗਾ ਕਿਤੇ।
ਲਓ ਜੀ।
ਯੂਨੀਕ ਪੈਚ ਵਾਲਾ ਡਿਜ਼ਾਈਨ ਆ ਜੀ। ਚੈੱਕ ਕਰ ਲਓ। ਇਸ ਦੀ ਬਾਟਮ ਬਹੁਤ ਸੋਹਣੀ ਬਾਟਮ ਆ। ਬਾਟਮ ਦੇ ਉੱਤੇ ਪੈਚ ਹੋਊਗਾ, ਬਾਜੂ ਦੇ ਉੱਤੇ ਵੀ ਪੈਚ ਹੋਊਗਾ। ਆ ਚੈੱਕ ਕਰਵਾ ਦਿਓ, ਆ ਹੋਊਗੀ ਬਾਟਮ।
ਲਓ ਜੀ, ਇਹ ਬਾਟਮ।
ਆ ਰਹਿਣ ਵਾਲਾ ਬਾਜੂ। ਤੇ ਇਹਦਾ ਦੁਪੱਟਾ ਤਾਂ ਦਿਲ ਖੁਸ਼ ਕਰ ਦੂਗਾ।
ਠੀਕ ਹੈ ਜੀ। ਲਓ ਜੀ।
ਦੁਪੱਟਾ ਇਸ ਦਾ ਜਾਨ ਕੱਢਣ ਵਾਲਾ ਦੁਪੱਟਾ ਜੀ, ਚੈੱਕ ਕਰੋ।
ਹਾਂਜੀ ਹਾਂਜੀ
ਆਮ ਦੁਕਾਨਦਾਰਾਂ ਦੇ ਹਿਸਾਬ ਤੋਂ ਬਾਹਰ ਆ ਜੀ ਸੂਟ ਇਹ। ਆ ਚੈੱਕ ਕਰ ਲਓ, ਸਾਰੇ ਆ ਬ੍ਰਾਈਡਲ ਸੂਟ ਹੋਣਗੇ, ਸਾਰੇ ਆਫਰ ਪ੍ਰਾਈਸ ਦੇ ਉੱਤੇ ਤੁਹਾਨੂੰ ਦਿੱਤੇ ਜਾ ਰਹੇ ਨੇ।
ਓਕੇ ਵੀਰੇ।
ਪੂਰੇ ਹੈਵੀ ਵਧੀਆ ਪਿਓਰ ਵਾਲੇ ਕੱਪੜੇ ਹੋਣਗੇ ਜੀ। ਕੁਆਲਿਟੀ ਹੋਊਗੀ ਹਰ ਇੱਕ ਚੀਜ਼ ਦੀ, ਰੇਟ ਹੋਣਗੇ ਬਹੁਤ ਜ਼ਿਆਦਾ ਜੈਨੂਅਨ।
ਲਓ ਜੀ।
ਬਾਜੂ, ਬਾਟਮ ਆ ਚੈੱਕ ਕਰ ਲਓ ਇਹਦੇ। ਆ ਸਲਵਾਰ ਹੋਊਗੀ ਜੀ। ਆ ਬਾਜੂ ਬਣੇ ਹੋਣਗੇ, ਆ ਘੇਰਾ ਹੋਊਗਾ ਤੇ ਆ ਕਰੋ ਦੁਪੱਟਾ ਚੈੱਕ।
ਲਓ।
ਇਹ ਵਾਲੀਆਂ ਚੀਜ਼ਾਂ ਸਿਰਫ ਤੁਹਾਨੂੰ ਫੈਸ਼ਨਿਸਟਾ ਮਲੇਰਕੋਟਲਾ ਤੋਂ ਮਿਲਣਗੀਆਂ। ਬਹੁਤ ਸੋਹਣੀਆਂ ਚੀਜ਼ਾਂ ਆ, ਚੈੱਕ ਕਰ ਲਓ। ਜਿਨ੍ਹਾਂ ਨੇ ਘੱਟ ਹੈਂਡ ਚਾਹੀਦਾ, ਕਹਿੰਦੇ ਜੀ ਹੈਂਡ ਘੱਟ ਹੋਵੇ, ਬਹੁਤ ਜ਼ਿਆਦਾ ਨਾ ਹੋਵੇ, ਜ਼ਰੀ ਦਾ ਕੰਮ ਹੋਵੇ, ਦੁਪੱਟਾ ਹੋਵੇ ਹੈਵੀ। ਆ ਚੈੱਕ ਕਰ ਲਓ।
ਲਓ।
ਆ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਰੇਟ ਬਹੁਤ ਜ਼ਿਆਦਾ ਜੈਨੂਅਨ, ਆਫਰ ਪ੍ਰਾਈਸ ਦੇ ਉੱਤੇ। ਤੇ ਆ ਜਿਵੇਂ ਕਈ ਵਾਰੀ ਕੁੜੀਆਂ ਕਤਰੀਆਂ ਨੂੰ ਚਾਹੀਦੇ ਹੁੰਦੇ ਨੇ ਸੂਟ ਕਿ ਰੇਂਜ ਵੀ ਠੀਕ ਹੋਵੇ ਤੇ ਕਲਰ ਨਵੇਂ ਹੋਣ, ਵਰਕ ਹੋਣ ਬਿਲਕੁਲ ਜੈਨੂਅਨ ਤੇ ਹੋਣ ਦਬਕੇ ਦੇ।
ਠੀਕ ਹੈ ਜੀ।
ਆ ਕਰਾ ਦਿਓ ਚੈੱਕ।
ਲਓ ਜੀ।
ਬਹੁਤ ਸੋਹਣਾ ਸ਼ਿਮਰ ਬਰਬਰੀ ਦੇ ਉੱਤੇ ਤੇ ਦੁਪੱਟੇ ਦੇ ਉੱਤੇ ਦਬਕੇ ਦਾ ਵਰਕ ਹੋਊਗਾ। ਹੋਊਗਾ ਗਰਲਿਸ਼ ਬਹੁਤ ਘੱਟ, ਬਹੁਤ ਸੋਹਣਾ। ਚੈੱਕ ਕਰੋ।
ਲਓ ਜੀ।
ਕਲਰ ਇਹਦੇ ਵਿੱਚ ਇਸ ਤਰ੍ਹਾਂ ਦੇ ਕਲਰ ਮਿਲ ਜਾਣਗੇ ਕਿ ਬਿਲਕੁਲ ਦੱਸਣਗੇ ਕਲਰ ਆਪਣੇ ਮੂੰਹ ਨਾਲ ਬੋਲ ਕੇ। ਜਿਨ੍ਹਾਂ ਨੂੰ ਵੈਲਵਟ ਚਾਹੀਦੀ ਆ, ਵੈਲਵਟ ਦੇ ਵਿੱਚ ਆਹ ਵੈਲਵਟ ਦੇਖ ਲਿਓ ਜੀ, ਦੁਕਾਨਦਾਰਾਂ ਕੋਲੇ ਮਿਲੇਗੀ ਨਹੀਂ। ਪਿਓਰ ਵਾਲੀ ਵੈਲਵਟ ਹੋਊਗੀ, ਬਿਲਕੁਲ ਪਿਓਰ ਦੀ ਕੁਆਲਿਟੀ ਵਾਲੀ ਵੈਲਵਟ।
ਲਓ ਜੀ।
ਤੇ ਕਲਰ ਵੀ ਨਵੇਂ ਆ। ਪੈਚ ਵਰਕ ਹੋਊਗਾ ਜੀ ਗਲੇ ਤੇ। ਆ ਬਾਜੂ ਬਣੇ ਹੋਣਗੇ ਜੀ। ਤੇ ਆ ਬਣੀ ਹੋਊਗੀ ਬਾਟਮ। ਬਾਟਮ ਦੇ ਉੱਤੇ ਬਹੁਤ ਸੋਹਣਾ ਪੈਚ ਲੱਗ ਕੇ ਵਰਕ ਹੋਇਆ ਹੋਊਗਾ। ਤੇ ਇਸ ਦਾ ਦੁਪੱਟਾ ਬਹੁਤ ਸੋਹਣਾ ਸ਼ਾਲ ਹੋਊਗਾ ਪਿਓਰ ਵੈਲਵਟ ਦਾ ਜੀ। ਆ ਕਰ ਲਓ ਚੈੱਕ। ਇਸ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਜੇ ਤੁਹਾਨੂੰ ਕੰਟਰਾਸਟ ਦੇ ਵਿੱਚ ਖੀਨ ਖਾਬ ਨਾਲ ਵੈਲਵਟ ਚਾਹੀਦੀ ਆ ਤੇ ਖੀਨ ਖਾਬ ਨਾਲ ਵੀ ਵੈਲਵਟ ਮਿਲ ਜੇਗੀ। ਵੈਲਵਟ ਦੀ ਬਾਟਮ ਤੇ ਵੈਲਵਟ ਦਾ ਸ਼ਾਲ ਆ ਚੈੱਕ ਕਰੋ।
ਲਓ ਜੀ।
ਖੀਨ ਖਾਬ ਬਹੁਤ ਸੋਹਣਾ ਡਿਜ਼ਾਈਨ ਦੇਖੋ, ਚਿਣਿਆ ਪਿਆ ਡਿਜ਼ਾਈਨ। ਬਾਜੂ ਤੇ ਬਾਟਮ ਦੋਨਾਂ ਤੇ ਵਰਕ ਹੋਊਗਾ। ਆ ਰਹੇਗੀ ਜੀ ਇਹਦੀ ਬਾਟਮ ਤੇ ਸ਼ਾਲ ਦੇ ਉੱਤੇ ਵੀ ਇਹਦੇ ਵਰਕ ਹੋਏਗਾ।
ਠੀਕ ਹੈ।
ਇਦਾਂ ਦੇ ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਿਓ।
ਓਕੇ ਵੀਰੇ।
ਘੱਟ ਰੇਂਜ ਵਾਲੇ ਚਾਹੀਦੇ ਨੇ, ਘੱਟ ਰੇਂਜ ਵਾਲੇ ਲੈ ਲਿਓ।
ਹਾਂਜੀ।
ਵੱਧ ਰੇਂਜ ਵਾਲੇ ਚਾਹੀਦੇ ਨੇ ਤੁਹਾਨੂੰ, ਵੱਧ ਰੇਂਜ ਵਾਲੇ ਵੀ ਤੁਹਾਨੂੰ ਸੂਟ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ।
ਓਕੇ।
ਆਹ ਦੇਖੋ, ਕਲਰ ਕੰਬੀਨੇਸ਼ਨ ਦੇਖੋ, ਰੇਂਜਾਂ ਹਰ ਇੱਕ ਮਿਲ ਜੂਗੀ 400 ਤੋਂ ਲੈ ਕੇ ਉੱਪਰ ਨੂੰ ਜਿੰਨੀ ਮਰਜ਼ੀ ਰੇਂਜ ਦੇ ਵਿੱਚ ਲੈ ਲਿਓ, ਡਿਸਕਾਊਂਟ ਪ੍ਰਾਈਸ ਤੇ ਮਿਲਣਗੇ।
ਹਾਂਜੀ। ਲਓ ਜੀ।
ਚੈੱਕ ਕਰ ਲਓ, ਬਹੁਤ ਸੋਹਣੇ ਚੀਜ਼ਾਂ ਬਣੀਆਂ ਹੋਣਗੀਆਂ।
ਹਾਂਜੀ।
ਤੇ ਇਹਨਾਂ ਨਾਲ ਦੁਪੱਟੇ, ਹਰ ਇੱਕ ਚੀਜ਼ ਦਾ ਕਲਰ ਕੰਬੀਨੇਸ਼ਨ ਵੱਖਰਾ ਹੋਊਗਾ।
ਠੀਕ ਆ ਵੀਰੇ।
ਰਾਜੇ, ਵਿੰਟਰ ਦੇ ਵਿੱਚ ਵੀ ਦਿਖਾ ਦਿਓ ਜਿਨ੍ਹਾਂ ਨੂੰ ਪਿਓਰ ਪਸ਼ਮੀਨਾ ਵਗੈਰਾ ਚਾਹੀਦੇ ਨੇ।
ਹਾਂਜੀ।
ਆਹ ਚੈੱਕ ਕਰ ਲਓ ਚੀਜ਼ਾਂ। ਜੇ ਕਲਰਸ ਤੁਸੀਂ ਸਾਡੇ ਚੈੱਕ ਕਰੋਗੇ ਤਾਂ ਸਾਡੇ ਕੋਲੇ ਲਗਭਗ ਕਲਰ ਸਾਰੇ ਉਹ ਹੋਣਗੇ ਜਿਹੜੇ ਅਲੱਗ ਹੋਣਗੇ ਅਲੱਗ ਦੂਸਰਿਆਂ ਤੋਂ।
ਹਾਂਜੀ। ਠੀਕ ਆ ਵੀਰੇ।
ਆਹ ਚੈੱਕ ਕਰੋ, ਆਹ ਸਾਡਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ ਜੀ। ਫਲਾਰ ਨੇੜੇ ਤੋਂ ਚੈੱਕ ਕਰਵਾ ਦਿਓ।
ਲਓ ਜੀ।
ਇਹ ਅਰੇਬਿਕ ਫਲਾਵਰਸ ਬੋਲਦੇ ਨੇ ਜੀ ਇਹਨਾਂ ਨੂੰ।
ਹਾਂਜੀ।
ਚੈੱਕ ਕਰਾ ਦਿਓ, ਬਾਜੂ, ਬਾਟਮ, ਘੇਰਾ ਤੇ ਚੈਸਟ, ਇਹਨਾਂ ਦੇ ਉੱਤੇ ਵਰਕ ਹੋਊਗਾ।
ਓਕੇ। ਹਾਂਜੀ।
ਦੁਪੱਟੇ ਦੇ ਉੱਤੇ ਲੱਗੀ ਹੋਏਗੀ ਲੈਸ ਬਹੁਤ ਸੋਹਣੀ।
ਓਕੇ ਜੀ।
ਪਸ਼ਮੀਨਾ ਚਾਹੀਦਾ ਹੋਊਗਾ ਜੀ, ਪਿਓਰ ਪਸ਼ਮੀਨਾ, ਸਾਰੇ ਲੈਸ ਪ੍ਰਾਈਸ ਦੇ ਉੱਤੇ।
ਹਾਂਜੀ।
ਕਰਿਓ ਚੈੱਕ।
ਲਓ ਜੀ।
ਇਸ ਦੇ ਨਾਲ ਰਹੇਗਾ ਦੁਪੱਟਾ।
ਠੀਕ ਹੈ ਜੀ।
ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ 85 669 56,000 ਦੇ ਉੱਤੇ।
ਹਾਂਜੀ।
ਜਾਂ ਤਾਂ ਸਾਨੂੰ ਕਾਲ ਕਰ ਲਓ ਜਾਂ ਫਿਰ ਸਾਡੇ ਸਟੋਰ ਦੇ ਉੱਤੇ ਮਲੇਰਕੋਟਲਾ ਵਿਜ਼ਿਟ ਕਰ ਲਓ।
ਓਕੇ ਜੀ। ਠੀਕ ਹੈ ਜੀ।
Thank you.